Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਆ, ਮਾਤਾ ਕਾਲੀ ਤੇ ਬਾਬੇ ਭੈਰੋ ਜੀ ਦਾ ਇਕਜੁੱਟ ਢਾਲਾ ਲੈ ਕੇ ਹਾਜ਼ਰ ਹੋਏ ਆ। ਤਾਂ ਦੋਸਤੋ, ਇਹ ਜਿਹੜਾ ਮਾਤਾ ਕਾਲੀ ਦਾ ਤੇ ਬਾਬੇ ਭੈਰੋ ਦਾ ਇਕਜੁੱਟ ਢਾਲਾ ਆ, ਇਹ ਬਹੁਤ ਜ਼ਬਰਦਸਤ ਤੇ ਪਾਵਰਫੁਲ ਢਾਲਾ ਆ। ਜਿਸ ਤਰ੍ਹਾਂ ਆਪਣੇ ਪਹਿਲੇ ਢਾਲੇ ਤੁਸੀਂ ਬਹੁਤ ਦੇਖੇ ਹੋਣੇ ਮਹਾਂਕਾਲੀ ਦੇ ਤੇ ਬਾਬੇ ਭੈਰੋ ਦੇ, ਉਹ ਅਲੱਗ-ਅਲੱਗ ਢਾਲੇ ਸੀ। ਇਹ ਇਕਜੁੱਟ ਢਾਲਾ ਦੱਸਣ ਜਾ ਰਿਹਾ ਕਿ ਜਿਹੜਾ ਦੋਹਾਂ ਦਾ ਇਕੱਠਿਆਂ ਦਾ ਇੱਕ ਜਗ੍ਹਾ ਕੀਤਾ ਜਾਂਦਾ ਹੈ। ਜਦੋਂ ਕੋਈ ਵੱਡਾ ਕੰਮ ਕੱਢਣਾ ਹੋਵੇ ਉਦੋਂ ਇਹ ਪ੍ਰਯੋਗ ਕੀਤਾ ਜਾਂਦਾ ਹੈ। ਤਾਂ ਦੋਸਤੋ, ਵੀਡੀਓ ਬਿਨਾਂ ਸਕਿਪ ਕੀਤੇ ਹੋਏ ਦੇਖ ਲੈਣਾ ਤੇ ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਸੋ ਹੁਣ ਗੱਲ ਕਰਦੇ ਹਾਂ ਜੀ ਮਾਤਾ ਕਾਲੀ ਤੇ ਬਾਬੇ ਭੈਰੋ ਦੇ ਇਕਜੁੱਟ ਢਾਲੇ ਬਾਰੇ, ਜਿਹੜਾ ਕਿ ਬਹੁਤ ਪਾਵਰਫੁਲ ਤੇ ਬਾਕਮਾਲ ਢਾਲਾ ਆ। ਤਾਂ ਦੋਸਤੋ, ਤੁਸੀਂ ਢਾਲੇ ਪਹਿਲਾਂ ਵੀ ਅਸੀਂ ਬਹੁਤ ਪਾਏ ਆ, ਇਹ ਹੁਣ ਜਿਹੜਾ ਢਾਲਾ ਬਹੁਤ ਅਲੱਗ ਢਾਲਾ ਆ ਬਾਬੇ ਭੈਰੋ ਤੇ ਮਾਂ ਕਾਲੀ ਦਾ। ਇਸ ਢਾਲੇ ਦੇ ਨਾਲ ਕੋਈ ਵੀ ਵੱਡਾ ਕੰਮ ਹੈ ਕੀਤਾ ਜਾਂਦਾ ਆ, ਕਿਉਂ ਕਰਕੇ ਤੁਹਾਨੂੰ ਪਤਾ ਮਹਾਂਕਾਲੀ ਹੀ ਇੱਕ ਢਾਲੇ ਵਾਸਤੇ ਬਹੁਤ ਆ। ਔਰ ਮਾਂ ਕਾਲੀ ਦਾ ਜਿਹੜਾ ਢਾਲਾ ਆ, ਕੋਈ ਜਿਹੜਾ ਇਨਸਾਨ ਵੀ ਕਰਦਾ ਉਹ ਖਾਲੀ ਨਹੀਂ ਜਾਂਦਾ। ਪਰ ਗੱਲ ਇੱਥੇ ਆ, ਜਦੋਂ ਇਹਨਾਂ ਸ਼ਕਤੀਆਂ ਨੂੰ, ਦੋਨੋਂ ਸ਼ਕਤੀਆਂ ਦਾ ਇੱਕ ਢਾਲਾ ਕੀਤਾ ਜਾਂਦਾ ਆ, ਮਤਲਬ ਭੋਗ ਦੋ ਦੋਵਾਂ ਦੇਵਤਿਆਂ ਦਾ ਦਿੱਤਾ ਜਾਂਦਾ, ਦੇਵੀ ਦੇਵਤਿਆਂ ਦਾ ਦਿੱਤਾ ਜਾਂਦਾ, ਤਾਂ ਢਾਲਾ ਇੰਨਾ ਕੁ ਤੇਜ਼ ਹੋ ਜਾਂਦਾ, ਇੰਨਾ ਕੁ ਪਾਵਰਫੁਲ ਹੋ ਜਾਂਦਾ ਕਿ ਉਹ ਜਿਹੜਾ ਰਿਜ਼ਲਟ ਹੈ, ਜੋ ਜਿਹੜੀ ਚੀਜ਼ ਆਪਾਂ ਕਰਦੇ ਹਾਂ, ਜਿਸ ਚੀਜ਼ ਲਈ ਅਸੀਂ ਵਰਤਿਆ ਹੋਵੇ ਇਸ ਢਾਲੇ ਨੂੰ, ਤਾਂ ਬਹੁਤ ਛੇਤੀ ਇਹਦਾ ਲਾਭ ਸਾਨੂੰ ਮਿਲ ਜਾਂਦਾ। ਸੋ ਦੋਸਤੋ, ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਘਰ ਦੇ ਵਿੱਚ ਐਸੀਆਂ, ਕਈ ਲੋਕਾਂ ਦੇ ਵਿੱਚ ਐਸੀ ਚੀਜ਼ ਹੁੰਦੀ ਹੈ, ਐਸੀ ਨੈਗੇਟਿਵਿਟੀ ਹੁੰਦੀ ਹੈ ਜਿਹੜੀ ਕਿ ਜਾਣ ਦਾ ਨਾਂ ਨਹੀਂ ਲੈਂਦੀ। ਉਹਨਾਂ ਨੇ ਬਹੁਤ ਹਵਨ ਪਾਠ ਕਰਵਾ ਕੇ ਦੇਖ ਲਏ, ਚੀਜ਼ ਜਿਹੜੀ ਹੈ ਤੁਹਾਡੇ ਘਰ ਦੇ ਵਿੱਚੋਂ ਉਹ ਨਹੀਂ ਜਾ ਰਹੀ, ਉਹ ਬਾਰ-ਬਾਰ ਚੈਲੰਜ ਕਰ ਰਹੀ ਆ ਕਿ ਮੈਨੂੰ ਕੋਈ ਨਹੀਂ ਕੱਢ ਸਕਦਾ ਜਾਂ ਮੈਨੂੰ ਕੋਈ ਲੈ ਕੇ ਨਹੀਂ ਜਾ ਸਕਦਾ। ਸੋ ਇਸ ਕੰਡੀਸ਼ਨ ਦੇ ਵਿੱਚ ਇਹ ਢਾਲਾ ਕੀਤਾ ਜਾਂਦਾ ਆ। ਇਸ ਢਾਲੇ ਦੇ ਵਿੱਚ ਦੋ ਪ੍ਰਕਾਰ ਦੇ ਭੋਗ ਦਿੱਤੇ ਜਾਂਦੇ ਆ, ਇੱਕ ਮਾਤਾ ਕਾਲੀ ਦਾ ਤੇ ਇੱਕ ਬਾਬੇ ਭੈਰੋ ਦਾ। ਦੋ ਭੋਗ ਦੇਣ ਦੇ ਨਾਲ ਕੀ ਹੁੰਦਾ ਹੈ, ਜਿਹੜੀ ਮਹਾਂਕਾਲੀ ਦੀ ਸ਼ਕਤੀ ਹੈ ਉਹ ਤਾਂ ਚਲਦੀ ਚਲਦੀ ਹੈ, ਨਾਲ ਬਾਬੇ ਭੈਰੋ ਦੀ ਜਿਹੜੀ ਸ਼ਕਤੀ ਹੈ, ਬਾਬੇ ਭੈਰੋ ਦੇ ਦੂਤ ਚੱਲਦੇ ਆ ਨਾਲ, ਤਾਂ ਜਿਹੜੀ ਚੀਜ਼ ਹੈ ਉੱਥੇ ਚੈਲੰਜ ਹੀ ਨਹੀਂ ਕਰ ਸਕਦੀ, ਚਾਹੇ ਕੋਈ ਹੋਵੇ, ਜਿੱਡੀ ਮਰਜ਼ੀ ਵੱਡੀ ਚੀਜ਼ ਹੋਵੇ। ਜਦੋਂ ਉਹ ਚੀਜ਼ ਇਸ ਢਾਲੇ ਦੇ ਵਿੱਚ ਅੜ ਗਈ ਜਾਂ ਇਸ ਢਾਲੇ ਦੇ ਵਿੱਚ ਉਹਨੇ ਰੁਕਾਵਟ ਖੜ੍ਹੀ ਕੀਤੀ, ਤਾਂ ਉਸ ਚੀਜ਼ ਦੇ ਉੱਤੇ ਜਿਹੜੀ ਵੀ ਬੁਰੀ ਤਾਕਤ ਹੋਏਗੀ ਉਹਦੇ ਉਹਦੀ ਜਿਹੜੀ ਉਹਨੂੰ ਮਾਰ ਬਹੁਤ ਪਏਗੀ, ਔਰ ਮਾਰ ਐਸੀ ਪਏਗੀ ਕਿ ਦੁਬਾਰਾ ਉਹ ਨਾਮ ਨਹੀਂ ਲਏਗੀ ਇੱਥੇ ਰੁਕਣ ਦਾ ਜਾਂ ਤੁਹਾਨੂੰ ਤੰਗ ਕਰਨ ਦਾ। ਸੋ ਅੱਜ ਦੇ ਹੁਣ ਦੀਵਾਲੀ ਦਾ ਟਾਈਮ ਚੱਲਦਾ ਪਿਆ, ਦੀਵਾਲੀ ਦੇ ਦਿਨ ਆ ਗਏ ਆ। ਦੀਵਾਲੀ ਦੇ ਦਿਨਾਂ ਦੇ ਉੱਤੇ ਕੀ ਹੁੰਦਾ, ਇਲਮ ਬਹੁਤ ਜ਼ਿਆਦਾ ਚੱਲਦਾ ਆ। ਇਹਨਾਂ ਦਿਨਾਂ ਦੇ ਵਿੱਚ ਇੰਨੀ ਸਖਤੀ ਹੋ ਜਾਂਦੀ ਹੈ, ਜਿਉਂ ਨਰਾਤੇ ਸ਼ੁਰੂ ਹੁੰਦੇ ਆ, ਨਰਾਤਿਆਂ ਤੋਂ ਬਾਅਦ ਲੋਕ ਇਸ ਕੰਮਾਂ ਨੂੰ ਦੇ ਉੱਤੇ 'ਚ ਪੈ ਜਾਂਦੇ ਆ ਕਿ ਕਿਹੜਾ ਕਿਸੇ ਦਾ ਨੁਕਸਾਨ ਕਰ ਦਈਏ, ਕਿਹੜਾ ਕਿਸੇ ਨੂੰ ਨੁਕਸਾਨ ਪਹੁੰਚਾ ਦਈਏ। ਪਰ ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਹੜੇ ਇਲਮ ਦੇ ਉੱਤੇ ਇਲਮ ਕਰ ਕਰਕੇ ਦੂਸਰੇ ਦਾ ਭੱਠਾ ਬਿਠਾ ਦਿੰਦੇ ਆ। ਤੋ ਆਪਾਂ ਇਹਨਾਂ ਲੋਕਾਂ ਤੋਂ ਬਚਣਾ, ਚਾਹੇ ਕੋਈ ਹੋਵੇ ਇਨਸਾਨ, ਚਾਹੇ ਘੋਰੀ ਕੀਤਾ ਹੋਵੇ, ਚਾਹੇ ਕੋਈ ਕਿਰਿਆ ਕੀਤੀ ਹੋਵੇ, ਮਸਾਣੀ ਕਿਰਿਆ ਕੀਤੀ ਹੋਵੇ, ਤਾਂ ਵੀ ਇਸ ਢਾਲੇ ਨਾਲ ਬਚਣਾ ਜਿਹੜਾ ਆ ਬਹੁਤ ਸੌਖੇ ਤਰੀਕੇ ਨਾਲ ਇਨਸਾਨ ਬਚ ਸਕਦਾ। ਪਰ ਉਹਨੂੰ ਜਿਹੜਾ ਇਹ ਢਾਲਾ ਆ ਉਸ ਤਰੀਕੇ ਦੇ ਨਾਲ ਕਰਨਾ ਪੈਣਾ ਜਿਸ ਤਰੀਕੇ ਨਾਲ ਅਸੀਂ ਦੱਸਾਂਗੇ। ਇਹਦੇ ਵਿੱਚ ਕੋਈ ਵੀ ਆਪਣੇ ਵੱਲੋਂ ਕੋਈ ਚੀਜ਼ ਜਿਸ ਤਰ੍ਹਾਂ ਨਹੀਂ ਕਰਨਾ, ਜਿੱਦਾਂ ਜਿਹੜੀ ਜਿਹੜੀ ਚੀਜ਼ ਸਮਝਾਵਾਂਗੇ ਉਹੀ ਚੀਜ਼ ਲਗਾਤਾਰ ਉਸੇ ਤਰੀਕੇ ਨਾਲ ਦੇਣੀ ਹੈ। ਇਹ ਜਿਹੜਾ ਦੋਸਤੋ ਢਾਲਾ ਆ, ਇਹ ਸ਼ਨੀਵਾਰ ਵਾਲੇ ਦਿਨ ਹੀ ਹੋਣਾ। ਇਸ ਢਾਲੇ ਨੂੰ ਕਰਨ ਦੇ ਲਈ ਤੁਹਾਨੂੰ ਬਾਬੇ ਭੈਰੋ ਦਾ ਅਤੇ ਮਾਤਾ ਕਾਲੀ ਦਾ ਮੰਦਿਰ ਪਹਿਲਾਂ ਤੋਂ ਹੀ ਦੇਖਣਾ ਪੈਣਾ ਹੈ, ਕਿਉਂ ਕਰਕੇ ਇਹ ਢਾਲਾ ਮੰਦਿਰ ਦੇ ਵਿੱਚ ਦਿੱਤਾ ਜਾਣਾ, ਕਿਉਂ ਕਰਕੇ ਇਹ ਸਾਤਵਿਕ ਢਾਲਾ ਆ। ਇਹ ਢਾਲਾ ਅਸੀਂ ਕੋਈ ਦੂਸਰਾ ਭੋਗ ਪ੍ਰਸ਼ਾਦ ਨਹੀਂ ਇਹਦੇ ਵਿੱਚ ਚੱਲਣਾ, ਇਹ ਸਾਤਵਿਕ ਢਾਲਾ ਆ। ਔਰ ਸਾਤਵਿਕ ਢਾਲਾ ਵਿੱਚ ਸਹੀ ਜਿਹੜਾ ਸੁੱਚਾ ਭੋਗ ਲੱਗਦਾ ਇਹਦੇ ਵਿੱਚ, ਇਹਦੇ ਵਿੱਚ ਸ਼ਰਾਬ ਮੀਟ ਕੁਛ ਇੱਦਾਂ ਦੀ ਚੀਜ਼ ਨਹੀਂ ਲੱਗਦੀ। ਤਾਂ ਦੋਸਤੋ ਇਹ ਢਾਲੇ ਨੂੰ ਤੁਸੀਂ ਕਿਸ ਤਰ੍ਹਾਂ ਕਰਨਾ ਆ ਪਹਿਲਾਂ ਸੁਣ ਲਓ। ਜਦੋਂ ਪਹਿਲਾਂ ਤਾਂ ਤੁਸੀਂ ਇਸ ਢਾਲੇ ਦਾ ਸਮਾਨ ਨੋਟ ਕਰ ਲਓ। ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਮਹਾਂਕਾਲੀ ਨੂੰ ਧਿਆਣਾ। ਮਹਾਂਕਾਲੀ ਦਾ ਜਿਹੜਾ ਸਮਾਨ ਹੈ ਉਹਦੇ ਵਿੱਚ ਤੁਸੀਂ ਜਿਹੜੇ ਨਿੰਬੂ ਲੈਣੇ ਆ ਸਭ ਤੋਂ ਪਹਿਲਾਂ, ਠੀਕ ਹੈ, ਪੰਜ ਨਿੰਬੂ ਲੈਣੇ ਆ ਮਹਾਂਕਾਲੀ ਦੇ ਨਾਮ 'ਤੇ, ਠੀਕ ਹੈ। ਪੰਜ ਲੈਣੇ ਆ ਜੈਫਲ, ਪੰਜ ਲੈਣੀਆਂ ਸੁਪਾਰੀਆਂ, ਠੀਕ ਹੈ, ਪੰਜ ਜੈਫਲ, ਪੰਜ ਸੁਪਾਰੀਆਂ ਅਤੇ ਮਾਤਾ ਦਾ ਸ਼ਿੰਗਾਰ ਇੱਕ ਨਾਰੀਅਲ, ਅਤੇ ਪੰਜ ਲੌਂਗ, ਪੰਜ ਇਲਾਇਚੀਆਂ, ਪੰਜ ਪਤਾਸੇ ਅਤੇ ਪੰਜ ਹੀ ਲੱਡੂ ਲੈਣੇ ਆ, ਠੀਕ ਹੈ। ਇਹ ਸਮਾਨ ਮਹਾਂਕਾਲੀ ਦੇ ਨਾਂ ਦਾ ਤੁਸੀਂ ਕੱਢਣਾ ਆ ਜਿਹੜਾ ਜਿਹੜਾ ਤੁਹਾਨੂੰ ਦੱਸਿਆ। ਉਸ ਤੋਂ ਬਾਅਦ ਆ ਗਿਆ ਬਾਬਾ ਭੈਰੋ ਜੀ। ਬਾਬਾ ਭੈਰੋ ਜੀ ਦਾ ਜਿਹੜਾ ਸਮਾਨ ਹੈ ਉਹ ਤੁਸੀਂ ਬਾਬਾ ਭੈਰੋ ਜੀ ਦਾ ਜਿਹੜਾ ਸਮਾਨ ਹੈ ਉਹ ਜਿਹੜਾ ਤੁਸੀਂ ਲੈਣਾ, ਬਾ ਬਾਬਾ ਭੈਰੋ ਜੀ ਦੇ ਲਈ ਤੁਸੀਂ ਲੈਣੇ ਆ ਚਾਰ ਲੱਡੂ, ਠੀਕ ਹੈ ਜੀ, ਚਾਰ ਲੱਡੂ ਲੈਣੇ, ਇੱਕ ਲੈਣਾ ਮਿੱਠਾ ਪਾਨ, ਠੀਕ ਹੈ, ਚਾਰ ਲੱਡੂ, ਇੱਕ ਮਿੱਠਾ ਪਾਨ ਤੇ ਪੰਜ ਲੌਂਗ, ਪੰਜ ਇਲਾਇਚੀਆਂ, ਪੰਜ ਪਤਾਸੇ, ਠੀਕ ਹੈ ਜੀ, ਪੰਜ ਪਤਾਸੇ। ਔਰ ਇਹ ਇਹਦੇ ਥੋੜ੍ਹਾ ਥੋੜ੍ਹਾ ਕੱਪੜਾ ਲੈ ਲੈਣਾ ਤੁਸੀਂ ਕਾਲੇ ਰੰਗ ਦਾ, ਛੋਟਾ ਛੋਟਾ, ਜਿਹਦੇ 'ਚ ਇਹ ਸਮਾਨ ਸਾਰਾ ਪਾਉਣਾ ਆ। ਅਤੇ ਇੱਕ ਨਾਰੀਅਲ ਚਾਹੀਦਾ ਆਪਾਂ ਨੂੰ ਬਾਬੇ ਭੈਰੋ ਦੇ ਨਾਂ ਦਾ। ਇਹ ਜਿਹੜਾ ਜਿੰਨਾ ਸਾਨੂੰ ਸਮਾਨ ਸਾਰਾ ਦੱਸਿਆ, ਇਹ ਤੁਸੀਂ ਸਮਾਨ ਅਲੱਗ-ਅਲੱਗ ਪੋਟਲੀਆਂ ਬਣਾ ਕੇ ਬੰਨ੍ਹ ਲੈਣਾ ਗੱਠਾਂ 'ਚ, ਠੀਕ ਹੈ। ਜਦੋਂ ਜਿਹੜਾ ਤੁਹਾਡਾ ਘਰ ਦਾ ਕੋਈ ਇਨਸਾਨ ਜਿਹਦੇ ਉੱਤੇ ਕੋਈ ਕਿਰਿਆ ਇੱਦਾਂ ਦੀ ਚੱਲੀ ਹੋਵੇ, ਜਿਹੜਾ ਆਰਾਮ ਨਾ ਆਉਂਦਾ ਹੋਵੇ, ਬਿਮਾਰ ਹੋਵੇ, ਠੀਕ ਨਾ ਹੁੰਦਾ ਹੋਵੇ, ਵੱਡੀ ਤੋਂ ਵੱਡੀ ਬਿਮਾਰੀ ਲੱਗੀ ਹੋਵੇ, ਤੁਸੀਂ ਐਂਟੀ ਕਲੋਕ ਜਿਹੜਾ ਸੱਤ ਵਾਰ ਪੁੱਠਾ ਸਾਰਿਆਂ ਤੋਂ ਪਹਿਲਾਂ ਮਹਾਂਕਾਲੀ ਦਾ ਨਾਂ ਲੈ ਕੇ, ਮਹਾਂਕਾਲੀ ਨੂੰ ਯਾਦ ਕਰਕੇ, ਉਹ ਜਿਹੜਾ ਮਹਾਂਕਾਲੀ ਦੀ ਤੁਸੀਂ ਪੋਟਲੀ ਬਣਾਈ ਹੋਣੀ ਹੈ ਉਹ ਸੱਤ ਵਾਰ ਵਾਰ ਲੈਣੀ ਹੈ, ਠੀਕ ਹੈ। ਸੱਤ ਵਾਰ ਵਾਰਨ ਤੋਂ ਬਾਅਦ ਪੁੱਠੀ ਉਹ ਜਿਹੜੀ ਪੋਟਲੀ ਹੈ ਉਹ ਰੱਖ ਦੇਣੀ ਉੱਥੇ ਥੱਲੇ। ਦੂਸਰੀ ਜਿਹੜੀ ਪੋਟਲੀ ਹੈ ਉਹਨੂੰ ਵੀ ਇਸੇ ਤਰੀਕੇ ਨਾਲ ਤੁਸੀਂ ਸੱਤ ਵਾਰ ਜਿਹੜੀ ਹੈ ਵਾਰ ਲੈਣਾ, ਠੀਕ ਹੈ। ਸੱਤ ਵਾਰ ਦੋਨੋਂ ਚੀਜ਼ਾਂ ਵਾਰ ਲੈਣੀਆਂ। ਵਾਰਨ ਤੋਂ ਬਾਅਦ ਤੁਸੀਂ ਮਹਾਂਕਾਲੀ ਨੂੰ ਤੇ ਬਾਬਾ ਭੈਰੋ ਜੀ ਨੂੰ ਫਰਿਆਦ ਕਰਨੀ ਆ ਕਿ ਹੇ ਮਾਤਾ ਕਾਲੀ, ਹੈ ਹੇ ਬਾਬਾ ਭੈਰੋ, ਜਿਹੜੀ ਵੀ ਸਾਡੇ ਘਰ ਦੇ ਵਿੱਚੋਂ ਚੀਜ਼ ਹੈ, ਜਿਹੜੀ ਚੀਜ਼ ਸਾਨੂੰ ਚੈਲੰਜ ਕਰਦੀ ਹੈ ਕਿ ਸਾਨੂੰ ਇੱਥੋਂ ਕੋਈ ਕੱਢ ਨਹੀਂ ਸਕਦਾ, ਤੁਸੀਂ ਇਸ ਚੀਜ਼ ਨੂੰ ਆਪਣੇ ਨਾਲ ਆਪਣੇ ਸਥਾਨ ਦੇ ਵਿੱਚ ਇਹਨੂੰ ਜਗ੍ਹਾ ਦੇ ਦਿਓ ਜਿੱਥੋਂ ਇਹ ਆਈ ਆ, ਜਾਂ ਉੱਥੇ ਚਲੀ ਜਾਵੇ, ਸਾਡਾ ਨੁਕਸਾਨ ਨਾ ਕਰੇ, ਸਾਡਾ ਵਾਲ ਨਾ ਵਿੰਗਾ ਕਰ ਸਕੇ, ਸਾਡੀ ਤੁਸੀਂ ਰੱਖਿਆ ਕਰਨੀ ਹੈ। ਤੁਸੀਂ ਬਾਬਾ ਭੈਰੋ ਜੀ ਨੂੰ ਤੇ ਮਾਤਾ ਕਾਲੀ ਜੀ ਨੂੰ ਇਹ ਬੇਨਤੀ ਲਾ ਲੈਣੀ ਆ। ਜਦੋਂ ਤੁਸੀਂ ਆਪਣੀ ਇਹ ਅਰਜ਼ ਬੇਨਤੀ ਲਾ ਲਈ ਤਾਂ ਤੁਸੀਂ ਜਿਹੜਾ ਸਮਾਨ ਹੈ ਚਲੇ ਜਾਣਾ ਲੈ ਕੇ, ਸਮਾਨ ਲੈ ਜਾਣਾ। ਜਦੋਂ ਸਮਾਨ ਲੈ ਕੇ ਜਾਣਾ ਤੁਸੀਂ ਪਿੱਛੇ ਮੁੜਨਾ ਨਹੀਂ ਗਾ, ਨਾ ਕਿਸੇ ਨਾਲ ਗੱਲ ਕਰਨੀ ਹੈ। ਸਿੱਧਾ ਸਮਾਨ ਜਾ ਕੇ ਬਾਬਾ ਭੈਰੋ ਜੀ ਦੇ ਜਿਹੜੇ ਮੰਦਿਰ ਦੇ ਵਿੱਚ ਬਾਬਾ ਭੈਰੋ ਜੀ ਦੇ ਚਰਨਾਂ ਦੇ ਵਿੱਚ ਰੱਖ ਦੇਣਾ ਤੇ ਜਿਹੜੀ ਮਾਤਾ ਕਾਲੀ ਦੀ ਪੋਟਲੀ ਹੋਏਗੀ ਉਹ ਤੁਸੀਂ ਜਾ ਕੇ ਉੱਥੇ ਰੱਖ ਦੇਣੀ ਆ, ਠੀਕ ਹੈ, ਮੰਦਿਰ ਦੇ ਵਿੱਚ, ਠੀਕ ਹੈ। ਔਰ ਜਦੋਂ ਤੁਸੀਂ ਉੱਥੇ ਰੱਖ ਦਿੱਤੀ, ਅਰਜ਼ ਬੇਨਤੀ ਕਰ ਦਿੱਤੀ, ਤੁਹਾਡਾ ਜਿਹੜਾ ਰੋਗੀ ਹੈ, ਠੀਕ ਹੈ, ਇਹ ਸ਼ਾਮ ਨੂੰ ਸ਼ਨੀਵਾਰ ਨੂੰ ਸ਼ਾਮ ਸੱਤ ਵਜੇ ਤੋਂ ਬਾਅਦ ਹੋਣਾ, ਤੁਹਾਡਾ ਜਿਹੜਾ ਰੋਗੀ ਹੈ ਬਹੁਤ ਜਲਦੀ ਠੀਕ ਹੋ ਜਾਏਗਾ। ਤਾਂ ਦੋਸਤੋ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤਾਂ ਲਾਈਕ comment ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।